ਆਹ ਸੂਆ ਆ ਗਿਆ। ਸੂਏ ਤੇ ਵੀ ਇਹਨਾਂ ਦੇ ਘਾਹ ਫੂਸ ਉਵੇਂ ਹੀ ਆ ਜਿਵੇਂ ਆਪਣੇ ਖੜਾ ਹੁੰਦਾ ਵਾ ਇਹਨਾਂ ਕੋਲੇ। ਆਹ ਲੈ, ਆਹ ਇਹਨਾਂ ਦਾ ਸੂਆ ਹੋ ਗਿਆ ਭਾਈ। ਤੇ ਇਹ ਤੋਂ ਬਾਅਦ ਅੱਡ ਅੱਡ ਖਾਲ ਪਾ ਕੇ ਆਪਦੇ ਅੱਡ ਅੱਡ ਬਾਗਾਂ ਨੂੰ ਪਾਣੀ ਲਾ ਸਕਦੇ ਆ। ਤੇ ਆਹ ਅੰਗੂਰਾਂ ਦੇ ਬਾਗ ਹੋ ਗਏ, ਪਹਾੜ ਹੋ ਗਏ। ਹਾਂ, ਘਰ ਆ ਵੀ ਇਹ ਵੀ ਲੱਕੜ ਦੇ ਸਤੀਰ ਜੇ ਪਾਏ ਹੋਏ ਆ। ਆਹ ਦੇਖਿਓ ਕਿਰਾਂ ਲੈ ਸਤੀਰੀਆਂ ਜਿਹਾ ਤੇ ਖੜਾ ਕੇ ਰੱਖਿਆ ਹੋਇਆ ਵਾ ਉਵੇਂ ਹੀ। ਉਹ ਕਿੰਨਾ ਖੂਬਸੂਰਤ ਹੋਟਲ ਬਣਿਆ, ਐਂ ਲੱਗਦਾ ਨਾ ਜਿਵੇਂ ਮਿੱਟੀ ਦਾ ਗਾਰੇ ਦਾ ਬਣਾਇਆ ਹੁੰਦਾ ਵਾ, ਉਵੇਂ ਹੀ ਸਤੀਰ ਜੇ ਬਾਹਰ ਕੱਢੇ ਹੋਏ ਆ। ਦੇਖਿਓ ਕਿੰਨੀ ਖੂਬਸੂਰਤੀ ਆ। ਲੈ, ਇਸ ਵਕਤ ਕੈਨੇਡਾ ਦੇ ਡੈਜ਼ਰਟ 'ਚ ਪਹੁੰਚ ਚੁੱਕੇ ਆ, ਕੈਨੇਡਾ ਦੇ ਮਾਰੂਥਲ ਦੇ ਵਿੱਚ। ਇਸ ਵਕਤ ਅਸੀਂ osoyoos ਦੇ ਵਿੱਚ ਖੜੇ ਆ। ਸਾਰਾ ਟੂਰ kelowna, ਕਿਹੜਾ ਸੀਗਾ ਉਹ pinticton, kelowna ਹੋ ਗਿਆ, osoyoos ਹੋ ਗਿਆ ਤੇ Oliver ਹੋ ਗਿਆ, ਸਾਰੇ ਜੁੜੇ ਜਿਹੇ ਏਰੀਆ ਆ। ਇੱਥੇ ਬਹੁਤ ਭਾਂਤ ਭਾਂਤ ਦੀ ਕਹਿ ਸਕਦੇ ਹਾਂ ਭੂਗੋਲਿਕ ਤੌਰ ਤੇ ਵੀ ਭਿੰਨਤਾ ਹੈਗੀ ਆ ਤੇ ਬਨਸਪਤੀ ਤੌਰ ਤੇ ਵੀ ਭਿੰਨਤਾ ਹੈਗੀ ਆ। ਆਹ ਲੈ, ਐਂ ਲੱਗਦਾ ਤੁਹਾਨੂੰ ਜਿਵੇਂ ਰਾਜਸਥਾਨ 'ਚ ਫਿਰਦੇ ਹੁੰਦੇ ਆ। ਆਹ ਵਿੱਚ ਕੈਕਟਸ ਦੀਆਂ ਨਸਲਾਂ ਵੀ ਹੈਗੀਆਂ ਵਾ, ਮਾਰੂਥਲੀ ਨਸਲਾਂ ਵੀ ਹੈਗੀਆਂ, ਬੂਟੇ ਬਹੁਤ ਆ। ਆਹ ਤਾਂ ਪਹਾੜ ਨੇ ਤੇ ਪਰਲੇ ਪਾਸੇ ਵੀ ਮਤਲਬ ਇਹਦੇ ਨਾਲ ਹੀ ਅਮਰੀਕਾ ਜਾ ਲੱਗਦਾ ਵਾ। ਤੇ ਬਹੁਤ ਖੂਬਸੂਰਤ ਏਰੀਆ, ਜਿਹਨੇ ਰਾਜਸਥਾਨ ਦਾ ਫੀਲ ਲੈਣਾ ਵਾ ਉਹਦੇ ਲਈ osoyoos ਵੀ ਬੈਸਟ ਆ। ਝੀਲਾਂ ਵੀ ਬਹੁਤ ਹੈਗੀਆਂ ਇੱਥੇ। ਤਾਂ ਸਾਰੀ ਇੱਥੇ ਤੁਹਾਨੂੰ ਮੈਂ ਦੱਸਦਾ, ਆਪਣੇ ਪੰਜਾਬੀਆਂ ਦੇ ਖੇਤ ਬਹੁਤ ਆ, ਫਾਰਮ ਬਹੁਤ ਆ। ਤਾਂ ਅਸੀਂ ਕਈ ਥਾਵਾਂ ਤੇ ਇੱਥੇ ਕੀ ਹੈ ਕਿ ਕਿਸਾਨ ਸਬਜ਼ੀ ਨੂੰ ਆਪਦੀ ਨੂੰ ਸਬਜ਼ੀ ਜਾਂ ਫਰੂਟਸ ਨੂੰ ਆਪੇ ਹੀ ਵੇਚਦੇ ਆ। ਉਹ ਸਟਾਲਾਂ ਵੀ ਦਿਖਾਵਾਂਗੇ, ਜਿੱਥੇ ਕੀ ਸੀ ਪੀਚ ਲੈਂਡ, ਉਹ ਵੀ ਤੁਹਾਨੂੰ ਦਿਖਾਵਾਂਗੇ ਥਾਂ। ਆਜੋ ਇਧਰਲੇ ਪਾਸੇ ਚੱਲੀਏ, ਦੇਖੀਏ ਕਿਵੇਂ ਜੇ ਮਾਹੌਲ ਆ। ਆਹ ਸੁੰਨੇ ਜਿਹੇ ਏਰੀਏ ਦੇ ਵਿੱਚ ਇਹਨਾਂ ਨੇ ਡੈਜ਼ਰਟ ਦਿਖਾਉਣ ਦੀ ਵੀ ਟਿਕਟ ਰੱਖੀ ਆ। ਕਿੰਨੀ ਆ? 15 ਕੁ ਡਾਲਰ ਆ ਹਨਾ ਮੇਬੀ, ਅਡਲਟਸ 12 ਡਾਲਰ, 12 ਡਾਲਰ ਇੱਕ ਬੰਦੇ ਦੀ ਟਿਕਟ ਆ ਵੀ ਆ ਮਾਰੂਥਲ ਦਿਖਾਉਣ ਦੀ ਕੋਈ। ਤੇ ਵੇਖੋ ਤਰੀਕਾ ਇਹਨਾਂ ਕੋਲੇ ਵੀ ਕਿਸ ਤਰੀਕੇ ਦੇ ਨਾਲ ਟੂਰਿਜ਼ਮ ਨੂੰ ਅਟਰੈਕਟ ਕੀਤਾ ਜਾਵੇ, ਆਪ ਖਿੱਚਿਆ ਜਾਵੇ। ਤਾਂ ਆਪਣੇ ਭਾਰਤ 'ਚ ਤਾਂ ਯਾਰ ਬੇਸ਼ੁਮਾਰ ਚੀਜ਼ਾਂ ਨੇ, ਤਾਂ ਉਹ ਚੀਜ਼ਾਂ ਵੀ ਮਾਇਨੇ ਰੱਖਦੀਆਂ ਵਾ, ਆਪਾਂ ਉਹਨੂੰ ਪ੍ਰਮੋਟ ਨਹੀਂ ਕਰ ਪਾ ਰਹੇ, ਮਤਲਬ ਕਿ ਕੋਈ ਸਿਸਟਮ ਨਹੀਂ ਬਣਾ ਸਕੇ, ਇਸੇ ਕਰਕੇ ਉਹ ਫੇਲ ਹੋਇਆ। ਇੱਥੇ ਮੈਂ ਦੇਖਿਆ ਇੱਕ ਕੱਲ੍ਹ ਸੂਆ ਜਿਹਾ ਸੀਗਾ, ਉੱਥੇ ਵੀ ਲੈ ਕੇ ਚੱਲਾਂਗੇ, ਜਿੱਥੇ ਸਿਰਫ ਪਾਣੀ 'ਚ ਉਹ ਟਿਊਬ ਜਿਹੀ ਸੈੱਟ ਦੇ ਉੱਤੇ ਬੈਠਣਾ ਵਾ ਤੇ ਉਹਨਾਂ ਨੇ 100 ਡਾਲਰ ਲੈ ਲੈਣਾ, ਕੋਈ ਖਰਚਾ ਨਹੀਂ ਹੋਣਾ, ਤੇ ਟਿਊਬ ਫਿਰ ਉਹਨਾਂ ਨੇ ਆਪ ਵਾਪਸ ਲੈ ਲੈਣੀ ਆ। ਸਾਰੀਆਂ ਥਾਵਾਂ ਘੁਮਾ ਕੇ ਲੈ ਕੇ ਆਵਾਂਗੇ, pinticton ਵੀ, ਤੇ ਬਹੁਤ ਸ਼ਾਨਦਾਰ ਪਹਾੜ ਆ, ਬਹੁਤ ਰਮਣੀਕ ਮਾਹੌਲ ਆ। ਆਜੋ ਅਗਲੇ ਪਾਸੇ ਵੱਲ ਚੱਲੀਏ। ਆਹ ਦੇਖਿਓ ਕਿੰਨਾ ਸੋਹਣਾ ਕੱਚਾ ਘਰ ਬਣਾ ਕੇ ਰੱਖਿਆ ਹੋਇਆ USA ਦੇ ਬਾਰਡਰ ਤੇ ਕੈਨੇਡਾ ਦੇ ਵਿੱਚ। ਸਤੀਰ ਜਿਹੇ ਉਵੇਂ ਬਾਹਰ ਕੱਢੇ ਹੋਏ ਆ, ਪੁਰਾਣੇ ਰਿਵਾਜ ਦਾ ਘਰ ਬਣਾ ਕੇ ਰੱਖਿਆ ਹੋਇਆ। ਤੇ ਆਪਾਂ ਢਾਹ ਤੇ, ਆਪਣੇ ਵੀ ਰਾਜਸਥਾਨ 'ਚ ਹੁਣ ਹੈਗੇ ਆ ਇਸ ਤਰੀਕੇ ਦੇ। ਆਹ ਦੇਖ ਸਕਦੇ ਹੋ, ਮਤਲਬ ਇਹਨੂੰ ਸਜਾ ਕੇ ਰੱਖਿਆ ਹੋਇਆ ਉਵੇਂ ਪੂਰਾ ਹੀ ਚੰਗੀ ਤਰ੍ਹਾਂ ਲੇਪਾ ਪੋਤੀ ਕਰਕੇ, ਐਂ ਲੱਗਦਾ ਜਿਵੇਂ ਗਾਰੇ ਦੇ ਨਾਲ ਬਣਾਇਆ ਹੁੰਦਾ ਨਾ। ਬਹੁਤ ਸ਼ਾਨਦਾਰ ਬਣਾਇਆ ਹੋਇਆ USA ਦੇ ਬਾਰਡਰ ਤੇ osoyoos ਦੇ ਵਿੱਚ ਇਹ।
ਦਰਸ਼ਕੋ, ਆ ਹੈਗਾ ਵਾ ਪੋਨੀ ਟਰੈਕਟਰ, ਉਵੇਂ ਮਿੱਟੀ 'ਚ ਹੀ ਗੱਡਿਆ ਖੜਾ, ਛੱਡ ਕੇ ਤੁਰ ਗਿਆ ਦਰਖਤ ਦੇ ਥੱਲੇ। ਪੋਨੀ ਟਰੈਕਟਰ ਇੱਕ ਸਿਲੰਡਰ ਹੀ ਹੁੰਦਾ ਸੀ ਇਹ। ਲੈ, ਕਿਸੇ ਸਮੇਂ ਪੂਰੀ ਮੌਜ ਕੀਤੀ ਹੋਣੀ ਆ ਇਹਨੇ ਵੀ, ਸਰਦਾਰੀ ਕੀਤੀ ਹੋਣੀ ਆ। ਇਹ ਅੰਗੂਰਾਂ ਦੇ ਬਾਗਾਂ 'ਚ ਖੜਾ ਇੱਧਰ osoyoos ਵਾਲੇ ਪਾਸੇ। ਇਹ ਆਹ ਪੁਰਾਣਾ ਘਰ ਕਿਸੇ ਦਾ, ਆਹ ਦੇਖ ਸਕਦੇ ਹੋ ਪੁਰਾਣਾ ਹੀ, ਉੱਤੇ ਛੱਤ ਦੇ ਉੱਤੇ ਘਾਹ ਫੂਸ ਵੀ ਹੋ ਚੁੱਕਿਆ ਵਾ। ਲੈ, ਬਹੁਤ ਖੂਬਸੂਰਤ ਹੈਗਾ ਨਾ, ਛੱਤ ਤੇ ਘਾਹ ਘੂਹ ਹੋ ਚੁੱਕਿਆ ਵਾ ਇਸ ਵਕਤ। ਇਹ ਅੰਗੂਰਾਂ ਦੇ ਬਾਗਾਂ ਵਾਲੇ ਪਾਸੇ ਆਪਾਂ ਪਹੁੰਚੇ ਹੋਏ ਆ। ਪੱਥਰ ਇੱਥੇ ਵੀ ਬਹੁਤ ਆ, ਪਥਰੀਲੇ ਪਹਾੜ ਆ, ਇੱਥੇ ਵਾਈਨਰੀਆਂ ਬਹੁਤ ਆ। ਤੇ ਆਹ ਟਰੈਕਟਰ ਵੀ ਬਹੁਤ ਸੋਹਣਾ। ਆਹ ਕੈਨੇਡਾ ਦਾ ਨਲਕਾ ਹੁੰਦਾ ਸੀਗਾ, ਥੱਲੇ ਪਾਈਪਲਾਈਨ ਪਾ ਕੇ ਐਂ ਜੇ ਲੈ ਜਾਂਦੇ ਸੀ ਇਹਨੂੰ ਥੱਲੇ ਤੇ ਸਿਸਟਮ ਫਿੱਟ ਹੋ ਜਾਂਦਾ ਸੀ। ਆਹ ਲੈ, ਆਹ ਡੰਡੀ ਡੁੰਡੀ ਨਜ਼ਰ ਆਊਗੀ ਪਾਣੀ ਨਿਕਲਣ ਨੂੰ। ਸਿਸਟਮ ਦੇਖੋ ਇਹੋ ਜਿਹਾ ਹੁੰਦਾ ਸੀ। ਆਹ ਬੀਅਰ ਬੂਅਰ ਪਾ ਕੇ ਰੱਖਣੀ ਆ, ਕੋਈ ਹੋਰ ਚੀਜ਼ਾਂ ਪਾ ਕੇ ਰੱਖਣੀਆਂ ਰੱਖਦੇ ਹੁੰਦੇ ਸੀ। ਤਾਂ ਉੱਧਰਲੇ ਪਾਸੇ ਪਹਾੜ
Will be completed within 14 days. Any concern, please feel free to call me directly.
ਤੇ ਆਹ ਲੈ, ਇਹ ਅੰਗੂਰ ਆ ਗਏ। ਆਹ ਦੇ ਇਹਦੀ ਵਾਈਨ ਬਣਦੀ ਆ। ਆਹ ਜਿਹੜੇ ਆ ਅੰਗੂਰ ਆ ਨਾ, ਇਹ ਅੰਗੂਰਾਂ ਦੇ ਵੱਡੇ ਸਾਰੇ ਖੇਤ ਹੀ ਖੇਤ ਅੰਗੂਰਾਂ ਦੇ। ਆਹ ਦੇਖ ਸਕਦੇ ਹੋ, ਇਹ ਖਾਣ ਵਾਲੇ ਨੇਗੇ, ਇਹ ਵਾਈਨ ਵਾਸਤੇ ਆ, ਵਾਈਨਰੀਆਂ ਵਾਸਤੇ ਕੰਮ ਕਰਦੇ ਆ। ਤੇ ਅੰਗੂਰਾਂ ਦੀ ਸ਼ਰਾਬ ਬਣਦੀ ਕਹਿ ਸਕਦੇ ਆ ਇਹਦੀ। ਅੱਡ ਅੱਡ ਕਿਸਮ ਦੀਆਂ ਵਾਈਨਾਂ ਤਿਆਰ ਹੁੰਦੀਆਂ ਇੱਥੇ। ਤੇ ਪਹਾੜੀ ਏਰੀਆ ਬਹੁਤ ਪੰਜਾਬ ਵਾਂਗੂ ਏਰੀਆ ਹੀ ਲੱਗਦਾ ਵਾ, ਸੋਹਣਾ ਏਰੀਆ ਵਾ, ਖੂਬਸੂਰਤ ਮਾਹੌਲ ਆ ਜਾਂਦਾ। ਤੇ ਉਹ ਪਰਲੇ ਪਾਸੇ ਪੁਰਾਣਾ ਘਰ ਹੈਗਾ। ਵੇਲਾਂ ਫਸਲ ਮੀਂਹ ਫਸਲਾਂ ਦੇ ਬੀਮੇ ਹੁੰਦੇ ਆ ਇਹਨਾਂ ਦੇ। ਤੇ ਇੱਕ ਉਹ ਵੀ ਪੁਰਾਣਾ ਘਰ ਹੈਗਾ, ਉਹ ਦੇਖ ਸਕਦੇ ਹੋ ਛੱਤਾਂ ਤੇ ਘਾਹ ਘੂਹ ਲੱਗ ਚੁੱਕਿਆ ਵਾ। ਲੈ, ਵਿਊ ਬਾਹਲੇ ਸੋਹਣੇ ਆ, ਕਮਾਲ ਦੇ ਦ੍ਰਿਸ਼ ਆ। ਸਫਾਈ ਕਿੰਨੀ ਆ, ਵੱਡੀ ਗੱਲ ਤੇ ਇਹ ਆ। ਬਹੁਤ ਸੋਹਣਾ ਘਰ ਆ ਵੀ ਇਹ ਵੀ, ਲੱਕੜ ਦੇ ਸਤੀਰ ਜੇ ਪਾਏ ਹੋਏ ਆ। ਆਹ ਦੇਖਿਓ ਕਿਰਾਂ ਲੈ, ਸਤੀਰੀਆਂ ਜਿਹਾ ਤੇ ਖੜਾ ਕੇ ਰੱਖਿਆ ਹੋਇਆ ਵਾ ਉਵੇਂ ਹੀ। ਸਿਉਆਂ ਦੇ ਬਾਗਾਂ 'ਚ ਪਹੁੰਚ ਚੁੱਕੇ ਆ। ਹਜੇ ਥੋੜੇ ਜਿਹੇ ਕੱਚੇ ਆ, ਲੱਗੂਗਾ ਇਹਨਾਂ ਨੂੰ ਮਹੀਨਾ, ਪਰ ਫਲ ਬਹੁਤ ਆ। ਇਹ osoyoos ਦੇ ਵਿੱਚ ਆ, ਇੱਧਰਲੇ ਪਾਸੇ ਵੀ ਦੂਰ ਤੱਕ। ਇੱਥੇ ਵੀ ਆਹ ਨੁਕਸਾਨ ਕਾਹਦੇ ਨਾਲ ਡਿੱਗੇ ਹੋਏ? ਖੁਰਾਕ ਦੀ ਘਾਟ ਕਰਕੇ ਡਿੱਗੇ ਆ ਜਾਂ ਪੰਛੀ ਪਰਿੰਦੇ ਨੇ? ਪੰਛੀ ਪਰਿੰਦੇ ਨਹੀਂ, ਉਵੇਂ ਨੁਕਸਾਨ ਨਹੀਂ ਕਰਦੇ ਹਨਾ ਬਾਈ? ਇੱਥੇ ਇਹ ਨਹੀਂ ਵੀ ਟੁੱਕਦੇ ਫਿਰਦੇ ਜਿਵੇਂ ਤੋਤਾ ਤਾਤਾ ਨਹੀਂ ਪੈਂਦਾ ਜਾਪਦਾ। ਤੇ ਆ ਲੈ, ਕਮਾਲ ਹੀ ਆ ਨਾ। ਤੇ ਦੇਖ, ਹਾਂ ਲੈ ਹਜੇ ਹਰੇ ਹੀ ਆ।
ਹਾਂਜੀ ਬਾਈ ਜੀ, ਲਾਲ ਸੇਬ ਸਾਈਜ਼ ਵੀ ਛੋਟਾ ਇਹਨਾਂ ਦਾ ਹਜੇ।
ਹਾਂ, ਸਾਈਜ਼ ਵੀ ਛੋਟਾ, ਪੂਰਾ ਬਣਨਾ ਵਾ ਤੇ ਸੋਹਣਾ ਮਾਹੌਲ ਆ। ਸਿਉਆਂ ਦੇ ਬਾਗਾਂ 'ਚ ਪਹੁੰਚੇ ਹੋਏ ਆ, osoyoos, Oliver ਤੇ ਇਹ ਸਾਰਾ ਇਹ ਫਲਾਂ ਦੇ ਬਾਗਾਂ ਦੇ ਲਈ ਮੰਨਿਆ ਜਾਂਦਾ। ਆਪਣੇ ਪੰਜਾਬੀਆਂ ਦੇ ਫਾਰਮ ਬਹੁਤ ਜ਼ਿਆਦੇ ਆ ਇਸ ਏਰੀਏ ਦੇ ਵਿੱਚ। ਤੇ ਚਲੋ ਅੱਗੇ ਜਾ ਕੇ ਹੋਰ ਵੀ ਆਪਾਂ ਗੱਲਬਾਤ ਕਰਦੇ ਆਂ। ਆਹ ਸਿਓ ਥੋੜ੍ਹਾ ਜਿਹਾ ਰੰਗ ਬਦਲੀ ਜਾਂਦੇ ਆ, ਲਾਲ ਲਾਲ ਹੋਣੇ ਸ਼ੁਰੂ ਹੋ ਚੁੱਕੇ ਆ। ਫਲ ਇੱਧਰਲੇ ਪਾਸੇ ਵੀ ਬਹੁਤ ਆ। ਲੈ ਨਿੱਕਾ ਜਿਹਾ ਬੂਟਾ ਵਾ, ਫਲ ਦੇਖੋ ਕਿੰਨਾ ਲੱਗਿਆ। ਲੈ ਆਹ ਦੇਖ ਸਕਦੇ ਹੋ ਸਿਉਆਂ ਦੇ ਇਹ ਕਸ਼ਮੀਰ ਨਹੀਂ ਗਾ, ਕੈਨੇਡਾ ਇਹ। ਆਹ ਦੇਖ ਸਕਦੇ ਹੋ, ਕਮਾਲ ਆ। ਬਹੁਤ ਜ਼ਿਆਦਾ ਮਤਲਬ ਇੱਧਰ ਆਪਣੇ ਪੰਜਾਬੀਆਂ ਦੇ ਵੀ ਬਹੁਤ ਆ ਫਾਰਮ। ਇਹ ਪਿਉਂਦ ਕੀਤੇ ਲੱਗਦੇ ਆ ਜਿਵੇਂ ਆ ਨਾ ਤਣਾ ਕਿਸੇ ਹੋਰ ਕਿਸਮ ਜਿਹਦਾ, ਫਿਰ ਉਹ ਤੋਂ ਬਾਅਦ ਚਾਹ ਤੇ ਉੱਧਰਲੇ ਪਾਸੇ ਪਹਾੜੀ ਝਲਕੀਆਂ ਵੀ ਤੁਹਾਨੂੰ ਦਿਸ ਜਾਣਗੀਆਂ। ਤੇ ਨਾਲ ਆਹ ਸਪੋਰਟ ਨੂੰ ਲਾਏ ਹੋਏ ਆ ਟਾਹਣੇ ਜੇ। ਮੀਂਹ ਨੁਕਸਾਨ ਇੱਥੇ ਵੀ ਬਹੁਤ ਕਰਦਾ ਵਾ। ਲਓ ਜੀ, ਇਹਦੇ ਬਾਅਦ 'ਚ ਨਾਸਪਾਤੀਆਂ ਦੇ ਬਾਗ 'ਚ ਪਹੁੰਚ ਚੁੱਕੇ ਆ। ਫਲ ਕਿੰਨਾ ਲੱਗਿਆ ਲੈ, ਕਣੀਆਂ ਵੀ ਪਈ ਜਾਂਦੀਆਂ। ਤੇ ਆਹ ਦੇਖ ਸਕਦੇ ਹੋ, ਤੇ ਨਾਸਪਾਤੀਆਂ ਦੇ ਬਾਗ 'ਚ ਪਹੁੰਚ ਚੁੱਕੇ ਹਾਂ ਇਸ ਵਕਤ ਆਪਾਂ। ਆਹ ਦੇਖੋ ਲੈ ਨਾਸਪਾਤੀਆਂ, ਫਲ ਬਹੁਤ ਜ਼ਿਆਦਾ ਲੱਗਿਆ ਵਾ। ਲੈ ਵਾਹ, ਇੱਧਰ ਬਾਗ ਹੀ ਬਾਗ ਆ। ਮੰਨ ਲਓ ਕਾਲਿਆਂ ਅੰਗੂਰਾਂ ਦੇ ਵੀ ਬਾਗ ਸੀਗੇ ਇੱਧਰ। ਤੇ ਨਿੱਕੇ ਨਿੱਕੇ ਰੁੱਖ ਆ, ਫਲਾਂ ਨਾਲ ਭਰੇ ਪਏ ਆ। ਆ ਜਾਓ, ਆ ਇਹ ਤੇ ਬਾਹਲੇ ਲੱਗੇ ਆ। ਇਹ ਰੰਗ ਵੀ ਥੋੜ੍ਹਾ ਜਿਹਾ ਲਾਲੀ ਜਿਹੀ ਚ ਆਉਂਦਾ ਦੀਂਹਦਾ ਮੈਨੂੰ। ਦਰਖਤ ਬਹੁਤ ਸੋਹਣਾ ਇਹਨਾਂ ਦਾ, ਸੰਘਣੇ ਸੰਘਣੇ ਜਿਹੇ ਰੁੱਖ ਆ। ਤੇ ਹਾਂ, ਇਹ ਜੇ ਇਹਦਾ ਆਹ ਤਣਾ ਹੋ ਗਿਆ, ਕਲੀ ਕੁਲੀ ਪਾਉਂਦੇ ਜਾਪਦੇ ਆ ਇਹ। ਤੇ ਆ ਉਤਲਾ ਇਹਦਾ ਰੁੱਖ ਇਸ ਤਰੀਕੇ ਦਾ। ਅੱਜ ਉੱਧਰ ਲੈ ਕੇ ਚੱਲਾਂ, ਸੂਆ ਵੀ ਦਿਖਾ ਕੇ ਲੈ ਕੇ ਆਉਣਾ ਕੈਨੇਡਾ 'ਚ ਕਿਹੋ ਜਿਹਾ ਸੂਆ ਹੁੰਦਾ, ਉੱਧਰ ਵੀ ਜਾਂਦੇ ਆ। ਆ ਪੁਰਾਣੇ ਸੰਦ ਸੰਦੇੜੇ ਪਏ ਆ, ਬਾਗਾਂ ਛੋਟੀਆਂ ਤਵੀਆਂ ਪਈਆਂ, ਹਲ ਹੁਲ ਪਏ ਆ ਪੁਰਾਣੇ। ਇਹ ਜਿੱਥੇ ਫਾਰਮਾਂ ਦੀਆਂ ਨਿਸ਼ਾਨੀਆਂ ਵਜੋਂ ਆਪਦੇ ਸਾਂਭ ਕੇ ਰੱਖ ਲੈਂਦੇ ਆ। ਆਹ ਤਾਂ ਕੜੀ ਪੱਤਾ ਜਿਹਾ ਲੱਗਦਾ ਮੈਨੂੰ। ਤੇ ਆਹ ਇੱਧਰ ਅੰਗੂਰਾਂ ਦੇ ਬਾਗ ਹੋ ਗਏ, ਇੱਥੋਂ ਦੀ ਚੱਲ ਗਏ। ਹਾਂ ਲੈ ਆਹ ਸੂਆ ਆ ਗਿਆ। ਸੂਏ ਤੇ ਵੀ ਇਹਨਾਂ ਦੇ ਘਾਹ ਫੂਸ ਉਵੇਂ ਹੀ ਆ ਜਿਵੇਂ ਆਪਣੇ ਖੜਾ ਹੁੰਦਾ ਵਾ ਇਹਨਾਂ ਕੋਲੇ। ਆਹ ਲੈ ਆਹ ਇਹਨਾਂ ਦਾ ਸੂਆ ਹੋ ਗਿਆ ਭਾਈ। ਤੇ ਇਹ ਤੋਂ ਬਾਅਦ ਅੱਡ ਅੱਡ ਖਾਲ ਪਾ ਕੇ ਆਪਦੇ ਅੱਡ ਅੱਡ ਬਾਗਾਂ ਨੂੰ ਪਾਣੀ ਲਾ ਸਕਦੇ ਆ। ਤੇ ਆਹ ਅੰਗੂਰਾਂ ਦੇ ਬਾਗ ਹੋ ਗਏ, ਪਹਾੜ ਹੋ ਗਏ।
ਹਾਂ, ਇੱਕ ਨਦੀ ਆਪਾਂ ਦੇਖੀ ਸੀ pinticton ਦੇ ਵਿੱਚ, ਉਸ ਨਦੀ ਦੇ ਵਿੱਚੋਂ ਹੀ ਪਾਣੀ ਇੱਧਰ ਆਉਂਦਾ ਵਾ, ਉਸੇ ਚੋਂ ਹੀ ਸਾਰੇ ਬਾਗਾਂ ਨੂੰ ਪਾਣੀ ਇੱਥੋਂ ਹੀ ਜਾਂਦਾ ਵਾ। ਆਰਡਰ ਖਹਿਰਿਆਂ ਦਾ ਫਾਰਮ ਜਾਪਦਾ ਇੱਧਰਲੇ ਪਾਸੇ। ਤੇ ਆਹ ਦੇਖ ਸਕਦੇ ਅੰਗੂਰ ਅੰਗਾਰ, ਪੂਰਾ ਮਤਲਬ ਨਾ ਸ਼ਾਨਦਾਰ ਮਾਹੌਲ ਆ। ਅਸਲ 'ਚ ਮੈਂ ਗੱਲ ਕਰਦਾ ਸੀ, ਜਿਹੜਾ ਪਾਣੀ ਆਉਂਦਾ ਨਾ ਬਰਫਾਂ ਦਾ ਖੁਰ ਖੁਰ ਕੇ ਨਦੀਆਂ 'ਚ ਆ ਜਾਂਦਾ, ਉਦੋਂ ਗਾਂਹ ਫਿਰ ਅੱਡ ਅੱਡ ਪਾਰਟੀਸ਼ਨ ਕਰ ਦਿੰਦੇ ਆ, ਤਾਂ ਉਹ ਪਾਣੀ ਅੱਗੇ ਫਿਰ ਉਸ ਵਹਾਅ ਦੇ ਨਾਲ ਚੱਲਦਾ ਜਾਂਦਾ ਵਾ। ਦਰਸ਼ਕੋ, ਜਿਹੜੀ ਅੰਗੂਰਾਂ ਦੀ ਮਿਆਦ ਆ ਨਾ ਵੇਲਾਂ ਦੀ, 40 ਤੋਂ 45 ਸਾਲ ਦੱਸਦੇ ਆ, ਜਿਹੜੇ ਕਿਸਾਨਾਂ ਤੋਂ ਪਤਾ ਲੱਗਿਆ। ਤੇ ਜੇ ਆਪ ਵੇਚਦੇ ਆ ਤਾਂ ਜ਼ਿਆਦਾ ਮੁਨਾਫਾ ਵਾ ਵਾਈਨਰੀ ਦੇ ਰਾਹੀਂ, ਤਾਂ ਉਹ ਤਾਂ ਫਿਰ ਆਪਦੇ ਹਿਸਾਬ ਨਾਲ ਹੀ ਲੈ ਜਾਂਦੇ ਆ। ਸਿਉਆਂ ਦੇ ਮਸਲੇ 'ਤੇ ਵੀ ਇੱਦਾਂ ਹੀ ਗੱਲ ਆ, ਜੇ ਸਿਓ ਆਪ ਰੱਖ ਕੇ ਵੇਚਦੇ ਆ ਤਾਂ ਮਹਿੰਗੇ ਵਿਕਦੇ ਆ, ਨਹੀਂ ਤਾਂ ਕਹਿ ਲਓ ਕਿ ਸਸਤੇ ਭਾਅ ਦੇ ਹਿਸਾਬ ਨਾਲ ਹੀ ਵਿਕ ਜਾਂਦੇ ਆ। ਇਹ ਹਿਸਾਬ ਕਿਤਾਬ ਆ। ਜ਼ਮੀਨ ਏਕੜ ਦਾ ਰੇਟ ਹੈਗਾ ਵਾ 1 ਲੱਖ ਡਾਲਰ ਤੋਂ ਲੈ ਕੇ 3-4 ਲੱਖ ਡਾਲਰ ਤੱਕ। ਪਿਛਲੇ ਸਾਲ ਕਹਿੰਦੇ ਰੇਟ ਵਾਹਵਾ ਚੜ੍ਹਿਆ ਸੀ ਤੇ ਐਤਕੀ ਵਾਰ ਕਹਿੰਦੇ ਡਿੱਗ ਪਿਆ। ਤੇ ਸਰਕਾਰ ਵੱਲੋਂ ਕੋਈ ਬਾਹਲਾ ਮੋਟਾ ਮੁਨਾਫਾ ਨਹੀਂ ਦੱਸਿਆ ਜਾਂਦਾ, ਕੋਈ ਸਹਾਇਤਾ ਬਾਹਲੀ ਵੱਡੇ ਪੱਧਰ ਦੀ ਹੈ ਨਹੀਂ ਗੀ, ਕਿਸਮਤ ਵਾਲੀ ਗੱਲ ਹੀ ਆ। ਜਿਵੇਂ ਇੰਡੀਆ 'ਚ ਕਿਸਮਤ ਕੰਮ ਕਰਦੀ ਆ, ਉਵੇਂ ਹੀ ਇੱਥੇ ਆ। ਤਾਂ ਮੈਂ ਪੁੱਛਿਆ ਵੀ ਸੀ ਵੀ ਖੇਤੀ ਕਰਨੀ ਕਿੱਥੇ ਸੌਖੀ ਆ, ਕੈਮਰੇ 'ਤੇ ਨਹੀਂ ਉਹ ਆਏ, ਕਹਿੰਦੇ ਯਾਰ ਇੰਡੀਆ ਜ਼ਿਆਦਾ ਵਧੀਆ। ਇਹ ਜਿਹੜਾ ਫਾਰਮ ਦਿਖਾ ਰਿਹਾ ਮੈਂ, 40-45 ਸਾਲ ਹੋ ਗਏ ਆਇਆਂ ਨੂੰ, ਕਹਿੰਦੇ ਬਸ ਹੁਣ ਆਹ ਜੇ 'ਚ ਲੱਗਿਆ ਚੱਲੀ ਜਾਂਦਾ ਵਾ। ਕੁੱਲ ਮਿਲਾ ਕੇ ਦੁਨੀਆ ਭਰ ਦੇ ਕਿਸਾਨਾਂ ਦੀ ਹਾਲਤ ਇੱਕੋ ਜਿਹੀ ਹੀ ਆ, ਕਿਸਮਤ ਵੀ ਕੰਮ ਵੀ। ਤੇ ਆ ਅੰਗੂਰਾਂ ਦੀਆਂ ਵੇਲਾਂ ਸੀ ਤੁਹਾਡੇ ਸਾਹਮਣੇ। ਦੇਖਿਓ ਕਿਰਾਏ ਲੱਗਦਾ ਨਾ ਜਿਵੇਂ ਰਾਜਸਥਾਨ ਚ ਆ ਗਏ ਹੁੰਨੇ ਆ। ਲੈ ਪੱਥਰ ਡੈਜ਼ਰਟ ਏਰੀਆ ਹੀ ਆ ਸਾਰਾ, ਤੇ ਉਹ ਪਰੇ ਇੱਕ ਹੋਰ ਦੁਨੀਆ ਬਣ ਜਾਂਦੀ ਆ। ਤੇ ਆਹ ਦੇਖ ਸਕਦੇ ਹੋ, ਇਹ ਇਸ ਏਰੀਏ ਦੇ ਵਿੱਚ ਤਕਰੀਬਨ ਮੈਨੂੰ ਇੰਨਾ ਪਤਾ ਵੀ 90% ਪੰਜਾਬੀ ਨਹੀਂ ਆਏ ਹੋਣੇ। ਇਹ ਬਹੁਤ osoyoos ਤੋਂ ਅਲੱਗ ਜਿਹੇ ਪਾਸੇ ਨੂੰ ਪੈਂਦਾ ਇਹ। ਤਕਰੀਬਨ 45-46 ਮਿੰਟ ਦੀ ਡਰਾਈਵ ਤੋਂ ਬਾਅਦ ਇੱਧਰਲੇ ਪਾਸੇ ਪਹੁੰਚੇ ਕੱਚਿਆਂ ਜਿਹੀਆਂ ਰਾਹਾਂ ਤੇ। ਮੈਂ ਤਾਂ ਵੀ ਨਹੀਂ ਕੋਈ ਬੰਦਾ ਆਉਂਦਾ ਜਾਂਦਾ ਰਹਿੰਦਾ ਕਿਸੇ ਪਾਸੇ, ਸੁੰਨ ਵਰਤੀ ਪਈ ਆ ਇੱਧਰ। ਲਓ ਜੀ, ਆੜੂਆਂ ਦੇ ਬਾਗਾਂ 'ਚ ਵੀ ਪਹੁੰਚ ਚੁੱਕੇ ਆ। ਆੜੂ ਲੱਗੇ ਹੋਏ ਨੇ। ਲੈ ਹਾਂ, ਫਲ ਤਾਂ ਬਹੁਤ ਲੱਗਿਆ ਬਈ, ਕਮਾਲ। ਇਹ ਸਾਰੇ ਆੜੂਆਂ ਦੇ ਬਾਗ ਆ। ਲੈ ਤੇ ਇੱਧਰਲੇ ਪਾਸੇ ਪਹਾੜ ਵੱਡੇ ਵੱਡੇ, ਤੇ ਮੀਂਹ ਪੈ ਕੇ ਹਟਿਆ ਵਾ। ਹਾਲ ਸਾਲ ਦਾ $200 ਭਰਦੇ ਹੁੰਦੇ ਆ ਇਹ ਇਸ ਸਿਟੀ ਨੂੰ ਵੀ ਪਾਣੀ ਦੀ ਸਪਲਾਈ ਵਾਸਤੇ। ਤੇ ਇੱਦਾਂ ਪਾਣੀ ਫਿਰ ਲਾਈ, ਮੀਂਹ ਦਾ ਵੀ ਪੈ ਜਾਂਦਾ, ਮੀਂਹ ਵੀ ਆ ਜਾਂਦਾ, ਪਰ ਉੱਦਾਂ ਫਿਰ ਆ ਵੀ ਮਤਲਬ ਆੜੂ ਲੱਗੇ ਹੋਏ ਆ, ਆੜੂਆਂ ਦੇ ਬਾਗਾਂ 'ਚ ਪਹੁੰਚੇ ਹੋਏ ਆ ਇਸ ਵਕਤ। ਲਓ ਜੀ, ਹੁਣ ਖੁਰਮਾਨੀਆਂ ਦੇ ਬਾਗ 'ਚ ਪਹੁੰਚ ਚੁੱਕਿਆ। ਖੁਰਮਾਨੀਆਂ ਲੱਗੀਆਂ ਹੋਈਆਂ, ਪਰਲੇ ਪਾਸੇ ਕੱਚੀਆਂ, ਇੱਧਰ ਪੱਕੀਆਂ। ਇਹ ਨੇੜੇ ਕਰਕੇ ਦਿਖਾ ਦਿਓ ਵੀਰੇ, ਫਲ ਬਹੁਤ ਲੱਗਿਆ ਹੋਇਆ ਬਈ। ਇਹ ਆਪਣੇ ਆਮ ਕਸ਼ਮੀਰ ਡਲਹੌਜੀ ਏਰੀਏ ਦੇ ਵਿੱਚ ਆਪਾਂ ਨੂੰ ਖਾਣ ਨੂੰ ਤਾਂ ਮਿਲਦੀਆਂ ਹੁੰਦੀਆਂ ਵਾ ਜ਼ਿਆਦਾਤਰ ਉੱਥੇ, ਤੇ ਸ਼ਹਿਰਾਂ ਦੇ ਵਿੱਚ ਆਉਂਦੀਆਂ ਘੱਟ ਆਉਂਦੀਆਂ, ਮਹਿੰਗਾ ਪੈ ਜਾਂਦਾ ਫਲ। ਤਾਂ ਇਹ ਕੈਨੇਡਾ ਦੇ ਵਿੱਚ ਖੁਰਮਾਨੀਆਂ, ਚੈਰੀਆਂ, ਸਿਓ, ਅੰਗੂਰ, ਆੜੂ, ਚੀਕੂ, ਇਹ ਆਮ ਤੌਰ ਤੇ ਬਹੁਤ ਇੱਥੇ ਪਾਈ ਜਾਂਦੀ ਆ ਵੈਰਾਈਟੀ ਇਸ ਥਾਂ ਦੇ ਉੱਤੇ। ਤੇ ਇਹਨਾਂ ਦੀ ਉਮਰ ਵੀ ਵਾਹਵਾ ਹੁੰਦੀ ਹੈ ਇਹ ਚੀਜ਼ ਥਾਂ ਕਹਿ ਸਕਦੇ ਦਰਖਤ ਦੀ। ਤਾਂ ਸਰਕਾਰ ਲਈ ਕੋਈ ਬਾਹਲਾ ਨਹੀਂ ਇਹਨਾਂ ਨੂੰ ਮੁਨਾਫਾ, ਜਿੰਨਾ ਕੁ ਬਾਗ ਉੱਥੇ ਕਾਮਯਾਬ ਇੰਡੀਆ 'ਚ, ਉਨੇ ਕੀ ਬਾਗ ਇੱਥੇ ਕਾਮਯਾਬ ਆ, ਮਤਲਬ ਸੇਮ ਜੀ ਤੌਕੀ ਆ। ਆਹ ਦੇਖਿਓ ਕਿਰਾਂ ਲੈ, ਆਹ ਡਿੱਗੀਆਂ ਵੀ ਪਈਆਂ ਵਾ।
ਖਰਮਾਨੀ ਲੈ ਲਾ ਹੋਵੇ।
ਲੈ, ਸਵਾਦ ਬਹੁਤ ਆ ਬਈ, ਕਮਾਲ ਹੀ ਆ। ਦਰਖਤ ਬਹੁਤ ਸੋਹਣਾ ਵਾ, ਕਿੰਨਾ ਸੋਹਣਾ ਲੱਗਦਾ ਹੈ ਨਾ ਬਾਈ, ਬਾਹਲੇ ਭਰੇ ਆ, ਸੋਹਣੇ ਲੱਗਦੇ ਆ, ਕਮਾਲ ਹੋਈ ਪਈ ਆ। ਦੇਖੋ ਹਵਾ ਨਾਲ ਹੀ ਡਿੱਗੀ ਜਾਂਦੀਆਂ ਯਾਰ ਥੱਲੇ, ਲੈ ਆ ਕਿੰਨਾ ਕਿੰਨਾ ਫਲ ਡਿੱਗਿਆ ਪਿਆ ਵਾ। ਇਸ ਵਕਤ ਪਿੰਟੈਂਟਨ ਚ ਪਹੁੰਚ ਚੁੱਕੇ ਆ kelowna ਤੋਂ ਅੱਗੇ, ਤੇ ਹੁਣ ਕਰਾਂਗੇ ਇਹਦੀ ਸਵਾਰੀ ਆ। ਝੀਲ ਜਿਹਦੇ ਵਿੱਚ ਗੇੜਾ ਕਢਾ ਕੇ ਲਿਆਉਣਗੇ, ਤੇ ਬੰਦਾ ਇੱਕ ਨਵਾਂ ਜੁੜ ਗਿਆ ਢਿੱਲੋਂ ਸਾਹਿਬ। ਪਿੰਟੈਂਟਨ ਨਾਂ ਕੀ ਹੈ ਵੀਰੇ ਦਾ?
ਪੰਟੈਕਟਨ।
ਪਿੰਟੈਂਟਨ, ਪਤਾ ਨਹੀਂ ਕੀ ਕਿ PEN TIC TON, ਇਹ ਆਪੇ ਸਮਝ ਲਿਓ।
TICTON। TON। ਪੰਟੈਕਟਨ ਦਾ 35,000 ਦੀ ਆਬਾਦੀ ਦਾ ਸ਼ਹਿਰ ਆ।
35,000 ਹੀ ਆਬਾਦੀ ਆ ਹੈ, 35,000 ਦੀ ਆਬਾਦੀ ਦਾ ਸ਼ਹਿਰ ਆ। ਤੇ ਸਫ਼ਰ ਕਰਕੇ ਆਉਂਦੇ ਆ ਤੇ ਦੁਨੀਆ ਦੂਰੋਂ ਦੂਰੋਂ ਆਉਂਦੀ ਆ ਇੱਥੇ। ਚਲੋ ਚੱਲਦੇ ਆ। ਲਿਆਓ ਵੀ ਚੱਕ ਕੇ ਵਿੱਚ ਲਿਆਓ, ਕਿਹੜਾ ਵਿੱਚ ਲਿਆਓ ਜਥੇਬੰਦੀ, ਜਥੇਬੰਦੀ ਜੱਫੇ, ਆਇਓ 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 ਵਿੱਚ ਨੂੰ ਆਉਣ, ਇੱਧਰ ਨੂੰ ਆਉਣ ਦਿਓ ਕਿਰਾਂ। ਹੈ ਤਾਂ ਸੂਆ ਜਿਹਾ ਹੀ ਆ, ਗੱਲ ਵਾਲੀ ਵੱਡੀ ਬਣਾਈ ਹੋਈ ਆ, ਹੈ ਸੂਆ ਜਿਹਾ ਹੀ ਆ। ਹਾਂ, ਤੇ ਬਾਕੀ ਵਿੱਚ ਜਾ ਕੇ ਪਤਾ ਲੱਗੂ ਇੱਧਰ ਨੂੰ ਕੀ ਐਕਸਪੀਰੀਅੰਸ ਲੈਂਡ ਕਿੱਡੀ ਬਣੀ ਖੜੀ ਆ ਉੱਥੇ। ਚਲੋ ਚਲੋ ਚੱਲ ਚੱਲ ਸੇਵਕ ਬਾਈ, ਤੇਰਾ ਤਾਂ ਮੈਨੂੰ ਹੀ ਹੱਥ ਹੀ ਲਾਇਆ ਜਾਪਦਾ।
ਨਹੀਂ ਨਹੀਂ, ਇਹ ਨਹੀਂ ਚੱਕਿਆ ਸੀਗਾ ਕੁਛ।
ਲੈ ਚਲੋ ਚਲੋ, 1 2 3 4 ਤੇ 5 ਤੇ 6 ਬੰਦੇ ਆ ਆਪਾਂ। ਤੇ ਆ ਪਾਣੀ ਵਿੱਚ ਪਹਿਲਾਂ ਹੀ ਪੈ ਗਿਆ ਇਹਦੇ ਨੈਟ ਹੀ ਆ। ਤੇ ਆਜੋ ਚੱਲੀਏ ਅਗਲੇ ਸਫ਼ਰ ਵੱਲ ਨੂੰ। ਕਾਫੀ ਲੋਕ ਆ ਰਹੇ ਇਧਰਲੇ ਪਾਸੇ ਨੂੰ। ਨਾ ਕੋਈ ਉਹਨਾਂ ਨੇ ਚੱਪੂ ਜਾਂ ਦਿੱਤਾ, ਬਸ ਆਪਦੇ ਹਿਸਾਬ ਨਾਲ ਹੀ ਰੇੜੀ ਜਾਣੀ ਆ। ਮੈਂ ਕਹਿੰਦਾ ਰੱਸਾ ਪਾ ਕੇ ਰਾਹ 'ਚ ਨਾ ਬੰਨ ਲਈਏ, ਉਹ ਉਧਰਲੇ ਬੱਸ ਵਾਲੇ ਉਧਰ ਡਿੱਕੀ ਜਾਣ ਤੇ ਆਪਾਂ ਇੱਥੇ ਹੀ ਡੇਰਾ ਲਾ ਲਈਏ। ਲੈ ਤੇ ਆ ਨਿੱਕੇ ਨਿੱਕੇ ਬੱਚੇ ਵੀ ਤੁਰ ਪਏ ਇਧਰਲੇ ਪਾਸੇ ਨੂੰ।
ਆਵੇ ਬੀਅਰ ਖੋਲ ਇੱਚੋਂ।
ਆਹ ਬਹੁਤ ਸ਼ਾਨਦਾਰ ਨਜ਼ਾਰਾ ਪਰਲੇ ਪਾਸਿਓਂ ਉਹਦੇ। ਤੇ ਇਹ ਹੈਗਾ ਪਿੰਟਿਕਟਨ। ਹਾਂ, ਹੁਣ ਸਹੀ ਮੈਂ ਪੜ੍ਹ ਲਿਆ ਸੀ ਨਾ ਤੇ ਮੇਰੇ ਹਿਸਾਬ ਕਿਤਾਬ ਚ ਆ ਗਿਆ। ਲਓ ਜੀ, ਨਹਿਰ ਦੇ ਵਿੱਚ ਤੁਰ ਪਿਆ। ਬੱਤਖ ਤਾਂ ਹੀ ਮਗਰ ਮਗਰ ਬੱਤਖ ਆ ਗਈ, ਨਾਲ ਹੀ ਨਾਲ ਹੀ ਨਾਲ ਫੋਨ ਨਾ ਵਿੱਚ ਛੱਡਦੀ। ਲੈ ਨਾਲ ਹੀ ਆ, ਕਿੱਡਾ ਸੋਹਣਾ ਨਜ਼ਾਰਾ। ਇਹ ਤਕਰੀਬਨ 3 ਕਿਲੋਮੀਟਰ ਆ ਇੱਥੋਂ ਲੈਂਥ ਇੱਧਰਲੇ ਪਾਸੇ ਨੂੰ, ਤਾਂ ਐਂ ਜਾਣਾ ਵਾ। ਕੋਈ ਚੱਪੂ ਨਹੀਂ ਦਿੱਤਾ, ਕੋਈ ਹੋਰ ਨਹੀਂ, ਇਹਨਾਂ ਨੇ ਆਪਦੇ ਹਿਸਾਬ ਨਾਲ ਤੁਰੀ ਜਾਂਦੇ। ਆਨੰਦ ਮੰਗਲ ਆ, ਜਿਹਨੇ ਕੋਕ ਪੀਣਾ ਉਹ ਕੋਕ ਪੀ ਸਕਦਾ ਵਾ ਤੇ ਜਿਹਨੇ ਕੁਝ ਹੋਰ ਪੀਣਾ ਵਾ ਉਹ ਇਹਦੇ ਵਿੱਚ ਬਹਿ ਕੇ ਹੋਰ ਪੀ ਸਕਦਾ। ਆਨੰਦ ਆਹ ਰੋਕ ਸਕਦੇ ਆ ਨਾ, ਤਰ੍ਹਾਂ ਤਰ੍ਹਾਂ ਦੇ ਫੁੱਲ ਆਉਣੇ ਆ। ਲੈ ਲੈ।
ਮਿੰਜਾ ਲੱਗ ਗਿਆ ਕਿਨਾਰੇ ਟਾਈਮ ਨਾਲ ਹੀ।
ਲਾਗੇ ਲਾਗੇ ਇਹ ਨਹੀਂ ਕਿਨਾਰਾ, ਇਹ ਤਾਂ ਹਜੇ ਊਂ ਅਸੀਂ ਪੰਗਾ ਲੈਂਦੇ ਸੀ। ਜੇ ਰੋਕ ਕੇ ਨਾ ਵਿਚਾਲੇ ਸਟੇ ਕਰਨੀ ਹੋਵੇ, ਉਹ ਪਾੜ ਨਾ ਲਿਓ ਹਵਾ। ਗੱਲ ਸੁਣੋ ਮੇਰੀ, ਉਹ ਪੈਂਚਰ ਜੀ ਨਾ ਹੋ ਜਾਏ ਕਿਤੇ।
ਉਸਤਾਦ ਡਰ ਕਿਉਂ ਗਿਆ ਹੈਂ? ਨਹੀਂ ਹੁੰਦੀ ਪੈਂਚਰ ਇਹ।
ਤੇ
ਓਏ ਅੜ ਗਈ ਆ। ਨਹੀਂ, ਰੋਕੀ ਆ ਜਾਣ ਕੇ।
ਰੋਕੀ ਆ, ਚਲੋ ਫਿਰ ਤੋਰੋ, ਫਿਰ ਤੋਰੋ, ਅੱਗੇ ਨੂੰ ਤੁਰ ਗਏ।
ਉਹ ਬੁੱਗੇ ਵਾਲਿਆਂ ਨੂੰ ਤੇ ਫੇਰ ਹੀ ਤੋਰਾਂਗੇ।
ਬੱਤਕਾਂ ਓਏ ਕਿੰਨੀਆਂ ਆ ਗਈਆਂ, ਕਿੰਨੀਆਂ ਆ ਗਈਆਂ, ਵਾਹ ਓਏ ਓਏ, ਜਮਾਂ ਹੀ ਨੇੜੇ, ਜਮਾਂ ਹੀ ਨੇੜੇ, ਵਾਹ ਕਮਾਲ ਖੂਬਸੂਰਤੀ ਆ। ਲੈ ਕਮਾਲ ਹੋ ਗਈ।
ਆਪਾਂ ਉਹ ਪੱਥਰ ਪੁੱਥਰ ਮਰਾ ਕੇ ਤੁਰਾ ਲੈਣੇ।
ਨਿੱਕੇ ਨਿੱਕੇ ਜਵਾਕ ਵੀ ਆ ਗਏ ਬੱਤਕਾਂ ਦੇ। ਵਾਹ
ਉਹ ਵੀ ਆ ਰਹੀ ਸੇਵ ਕਰ ਦੂਜਾ ਆਪਣਾ ਪੁਸ਼ਪਿੰਦਰ ਵੀ ਹੈ।
ਵਾਹ।
ਚੱਲ ਗਿਆ।
ਇਹ ਵੀ ਖਿੱਚਾਂ ਤੇਰੀ ਕਿੱਦਾਂ ਖਿੱਚਾਂ ਉਹਦੇ ਨਾਲ?
ਆ ਸੂਏ ਜਿਹੇ ਵਰਗੀ ਨਦੀ ਆ ਤੇ ਇਹਦੇ ਵਿੱਚ ਆਹ ਸਾਨੂੰ ਜੁਗਾੜਮੈਂਟ ਦਿੱਤਾ ਇਹਨਾਂ ਨੇ 100-100 ਡਾਲਰ ਨੂੰ ਆ ਦੋ ਆ ਤੇ 200 ਡਾਲਰ। ਤੇ ਹੁਣ ਇਹਦੇ ਵਿੱਚੋਂ ਕਿਹੜਾ ਗਾ ਆਹ ਬਿਜਲੀ ਕੱਢ ਲਈ ਆ ਪਾਣੀ ਦੇ ਵਿੱਚੋਂ। ਕੀ ਆਪਣੇ ਪੰਜਾਬ 'ਚ ਨਹੀਂ ਹੋ ਸਕਦਾ? ਉੱਥੇ ਕਿਹੜਾ ਨਹਿਰਾਂ ਨਹੀਂ ਗੀਆਂ ਜਾਂ ਲੋਕ ਨਹੀਂ ਘੁੰਮਣ ਜਾਂਦੇ? ਕਿੰਨੇ ਜਾਂਦੇ ਆ ਪਰੇ ਉਰੇ ਤੁਰੇ ਹੀ ਫਿਰਦੇ ਆ। ਆਹ ਦੇਖ ਲੈ, ਤੇ ਇਹਨਾਂ ਨੇ ਆਹ ਚੀਜ਼ਾਂ ਪ੍ਰੋਵਾਈਡ ਕਰਾਤੀਆਂ ਤੇ ਲੋਕ ਆਪੇ ਘੁੰਮੀ ਜਾਂਦੇ ਆ। ਤੇ ਤਕਰੀਬਨ 3-4 ਕਿਲੋਮੀਟਰ ਦਾ ਸਫ਼ਰ ਆ ਇਹ, ਤੇ ਲੋਹੜੇ ਦੀ ਕਮਾਈ ਕਰ ਲੈਣੀ ਆ ਤੇ ਆਹ ਵਾਪਸ ਫੇਰ ਇਹਨਾਂ ਨੂੰ ਮੁੜ ਜਾਣੀ ਆ ਉੱਥੋਂ, ਇਹਨਾਂ ਨੇ ਆਪੇ ਪਿਕ ਕਰ ਲੈਣੀ ਅੱਗੇ ਤੋਂ। ਕਿੱਡਾ ਸੋਹਣਾ ਆਈਡੀਆ ਯਾਰ। ਤੇ ਇਹਨਾਂ ਨੇ ਸੁੱਕੀ ਕਮਾਈ ਆ, ਨਾ ਕੋਈ ਖਰਚਾ ਨਾ ਕੋਈ ਵਾਸਤਾ, ਤੇ ਪਾਣੀ ਦਾ ਪਾਣੀ ਰਹਿ ਜਾਣਾ, ਨਹਿਰ ਦੀ ਨਹਿਰ ਰਹਿ ਜਾਣੀ ਆ, ਤੇ ਆਹ ਕੀ ਕਹਿੰਦੇ ਹੁੰਦੇ ਆ, ਬੋਟਾਂ ਦੀਆਂ ਬੋਟਾਂ ਰਹਿ ਜਾਣੀਆਂ। ਕਿਉਂ ਬਾਈ? ਹਾਂ, ਟਿਊਬਾਂ ਵਾਪਸ ਕਰ ਦੇਣੀਆਂ ਤੇ ਬਾਈ ਢਿੱਲੋਂ ਕਮਾਈ ਕਰਨ ਉੱਥੇ ਤਾਂ ਬਹੁਤ ਆ ਯਾਰ ਚੀਜ਼ਾਂ ਹਨਾ। ਆਪਣੇ ਜਿਹੜੇ ਲੀਡਰ ਇੱਧਰ ਆਉਂਦੇ ਗੇੜਾ ਦੇਣ, ਉਹ ਸਿੱਖ ਸੁੱਖ ਤਾਂ ਕੁਛ ਨਹੀਂ ਜਾਂਦੇ ਇੱਧਰੋਂ, ਉਹੀ ਤੁਰੇ ਫਿਰਦੇ ਆ ਨਾ ਇੱਧਰ ਉੱਧਰ, ਵਾਈਨਰੀਆਂ 'ਚ ਗੇੜਾ ਗੂੜਾ ਦੇ ਕੇ ਮੁੜ ਜਾਂਦੇ ਆ। ਆਹ ਯਾਰ ਕਿੱਡਾ ਸੋਹਣਾ ਲੈ ਆ ਲੋਹੜੇ ਕਿੰਨੇ ਤੁਰੇ ਆਉਂਦੇ ਆ। ਇਹ ਤਾਂ ਸਾਡੀ ਨਿਗਾਹ 'ਚ ਪਏ, ਮਗਰ ਬਥੇਰੇ ਤੁਰੇ ਆਉਂਦੇ ਸੀ, ਤੂੰ ਪਹਿਲਾਂ ਬਹੁਤ ਲੰਘ ਗਏ ਆ। ਤੇ ਬਹੁਤ ਵੱਡੀ ਗੱਲ ਆ ਯਾਰ, ਇਹ ਜ਼ਰੂਰੀ ਚੀਜ਼ਾਂ ਇਹ। ਕਿਆ ਸ਼ਾਨਦਾਰ ਨਜ਼ਾਰਾ ਵਾ, ਜਮਾਂ ਕਲੀਅਰ ਪਾਣੀ ਆ। ਇਹ ਫੇਰ ਇੱਧਰ ਨੂੰ ਵੱਜ ਚੱਲੇ ਆ, ਫੇਰ ਵੱਜ ਚੱਲੇ ਆਪਾਂ। ਲੈ ਇਹ ਚੱਲ ਚੱਲ ਚੱਲ, ਘੁੰਮ ਗਈ, ਘੁੰਮ ਜੋ ਨਾਲ ਹੀ, ਘੁੰਮ ਜੋ ਨਾਲ ਹੀ, ਘੁੰਮ ਜੋ।
ਉਹ ਬੜੀ ਜ਼ੋਰ ਨਾਲ ਵੱਜਣਾ।
ਹਾਂ ਲੈ, ਹਰ ਰਾਉਂਡ ਕੋ ਲੈ ਗਏ ਆਪਾਂ। ਆ ਵਧੀਆ ਹੋਇਆ।
ਬਹੁਤ ਖੂਬਸੂਰਤ ਬਈ, ਨੀਲਾ ਨੀਲਾ ਅਸਮਾਨ, ਪਾਣੀ, ਨਾਲ ਚੰਗੇ ਬੰਦੇ, ਇਹਨਾਂ ਦਾ ਵੀ ਜ਼ਰੂਰੀ ਹੈ ਹਨਾ, ਮਹਿਫਲ ਲਾਉਣ ਨੂੰ ਬੰਦੇ ਵੀ ਚੰਗੇ ਚਾਹੀਦੇ ਹੁੰਦੇ ਆ ਨਾਲ।
ਹੁਣ ਕੱਟ ਦੇ ਸਰ ਭੈਣ ਚੋਦ ਤੇਰੀ ਵੀਡੀਓ ਪਿੱਛੇ।
ਆ ਲੈ, ਬਹੁਤ ਕਮਾਲ। ਲੈ ਵੀ ਹੁਣ ਉਤਰ ਚੁੱਕੇ ਆ ਤੇ ਬੱਸਾਂ ਲੈਣ ਆ ਚੁੱਕੀਆਂ ਵਾ।
ਕਿੱਥੇ ਬੱਸ?
ਬੱਸਾਂ ਉਹ ਦੇ, ਉਹ ਸੰਤਰੀ ਰੰਗ ਵਾਲੀਆਂ ਉਹ ਸਾਹਮਣੇ।
ਆਹ ਕੱਢ ਆਪਾਂ।
ਤੇ ਉਹ ਜੀ ਆ ਬੱਸ ਆ ਗਈ ਆ ਲੈਣ, ਹੁਣ ਜਿੱਥੇ ਸਾਡੀ ਗੱਡੀ ਖੜੀ ਆ ਉੱਥੇ ਸਾਨੂੰ ਉਤਾਰ ਦੇਣਗੇ। ਚਲੋ। ਲੋ ਵੀ ਹੌਲੀਡੇ ਇਨ ਹੋਟਲ ਚ ਆ ਗਏ ਰੈਸਟ ਦੇ ਲਈ ਤੇ ਅਗਲਾ ਟੂਰ ਫਿਰ ਅੱਗੇ ਦਿਖਾਵਾਂਗੇ। ਆਜੋ ਪਹਿਲਾਂ ਵਿਊ ਦਿਖਾ ਦਿਆਂ। ਹੌਲੀਡੇ ਇਨ osoyoos, ਵਾਹ ਕਮਾਲ, ਸ਼ਾਨਦਾਰ ਵਿਊ ਤੁਹਾਨੂੰ ਨਜ਼ਰ ਆਊਗਾ। ਮੀਂਹ ਵੀ ਸ਼ੁਰੂ ਹੋ ਗਿਆ ਤਾਂ ਲੇਕ ਵੀ ਪੂਰੀ ਆ ਤੇ ਇੱਕ ਬਹੁਤ ਖੂਬਸੂਰਤ, ਜਦੋਂ ਵਿਊ ਚੰਗਾ ਹੋਵੇ ਫਿਰ ਹੋਟਲ ਵੀ ਚੰਗਾ ਬਣ ਜਾਂਦਾ। ਦੇਖੋ ਕਿੱਡਾ ਸ਼ਾਨਦਾਰ ਨਜ਼ਾਰਾ, ਬੋਟਿੰਗ ਵੀ ਕਰ ਸਕਦੇ ਹੋ। ਤਾਂ ਦੂਰ ਤੱਕ ਪਹਾੜ ਹੀ ਪਹਾੜ, ਵਿੱਚੋਂ ਜੋ ਐਂ ਲੱਗਦਾ ਜਿਵੇਂ ਰਾਜਸਥਾਨ ਵਾਲਾ ਏਰੀਆ ਹੁੰਦਾ ਨਾ, ਉਵੇਂ ਪਹਾੜ ਜੇ, ਡੈਜ਼ਰਟ ਜੇ, ਕਰੀਰ ਜੇ, ਕੈਕਟਸ ਟਾਈਪ ਪੌਦੇ ਨਜ਼ਰ ਆਉਣਗੇ। ਤਾਂ ਬਹੁਤ ਸ਼ਾਨਦਾਰ ਨਜ਼ਾਰਾ ਵਾ।
ਉਹਨੂੰ ਕਹਿ ਜਾ ਕੇ ਆਹ ਵਿਜਨ ਨੰਬਰ ਲੈ ਜਾ, ਰਜਿਸਟਰੀ ਤੈਨੂੰ ਦੱਸ ਦੂਗੀ ਸੈਲਵੇਜ ਆ ਕੇ ਕੀ। ਲੋੜੇ ਨੇ।
ਵਧੀਆ ਜੀ, ਨਾ ਮਗਰ ਸਾਰਾ ਵਿਊ ਆਵੇ ਜਰਾ। ਓਕੇ ਓਕੇ ਬੇਟੀ।
ਤੇ ਤੁਸੀਂ ਮੈਂ ਡਿਟੇਲ ਲੈ ਕੇ ਜਾਣੀ ਤੁਹਾਡੀ।
ਆ ਕਿਸਾਨਾਂ ਦੀ ਮੰਡੀ ਆ, ਜਿਹੜੇ ਜਿਹੜੇ ਕਿਸਾਨ ਆਪਦੇ ਆਪਦੇ ਘਰਾਂ 'ਚ, ਫਾਰਮਾਂ 'ਚ ਸਬਜ਼ੀ ਬੀਜਦੇ ਆ, ਉਹ ਆਪਦੇ ਦੇ ਵੇਚਣ ਨੂੰ ਲੈ ਕੇ ਆਏ ਆ। ਆਹ ਲੈ, ਆਹ ਬੰਦਾ ਰੇਹੜੀ ਦੁਕਾਨ ਲਈ ਬੈਠਾ BC ਦੇ ਵਿੱਚ। ਕਿਹੜਾ ਇਹ, ਕਿਹੜਾ ਲੈਂਡ ਆ ਇਹ? ਪੀਚ ਲੈਂਡ ਕਹਿੰਦੇ ਆ ਇਹਨੂੰ। ਆਰਡਡ ਫਰੂਟਸ ਪਏ ਨੇ, ਖੁਰਮਾਨੀ, ਆੜੂ, ਚੈਰੀ, ਆ ਬੇਰੀ ਜਿਹੜੇ ਆਪਣੇ ਲੋਕ ਤੋੜਦੇ ਜ਼ਿਆਦਾਤਰ। ਤੇ ਆ ਸਾਬਣ ਜਿਹੜੇ ਹੱਥੀਂ ਸਾਬਣ ਬਣਾਏ ਹੋਏ ਆ, ਆਡਡ ਫਰੈਗਰੈਂਸ ਜਿਹੜੀ ਹੈਗੀ ਆ, ਲੈ ਲਵੈਂਡਰ, ਈਪਲ ਉੱਪਲ, ਕਈ ਕਈ ਕਿਸਮ ਦੇ ਬਣਾਏ ਹੋਏ ਆ ਇਹਨਾਂ ਨੇ ਸਾਬਣ। ਕੁਆਲਿਟੀ ਦੇਖ ਸਕਦੇ ਹੋ। ਮਤਲਬ ਇਹ ਵੀ ਆਪਦੀ ਚੀਜ਼ ਆਪ ਤਿਆਰ ਕਰਕੇ ਵੇਚਣ 'ਤੇ ਯਕੀਨ ਰੱਖਦੇ ਆ। ਉਹ ਸਾਹਮਣੇ ਮਿਊਜ਼ੀਅਮ ਆ, ਬਹੁਤ ਸੋਹਣਾ ਏਰੀਆ ਇਹ ਵੀ। ਆ ਜਾਓ ਅਗਲੇ ਪਾਸੇ ਹੋਰ ਚੱਲਦੇ ਆ। ਆ ਬਾਬਾ ਖਿੱਲਾਂ ਬਣਾ ਬਣਾ ਵੇਚੀ ਜਾਂਦਾ, ਲੈ ਪੈਕ ਕਰ ਕਰਕੇ। ਉਹ ਵੱਡੀ ਭੱਠੀ ਲਾਈ ਖੜਾ। ਲੈ ਇਹ ਕਿਸਾਨ ਆ ਜਿਹੜੇ ਆਪਦੇ ਆਪ ਹੀ ਬਣਾ ਕੇ ਤਿਆਰ ਕਰਦੇ ਸਿਸਟਮ। ਪ੍ਰਬੰਧ ਦੇਖੋ ਕਿਵੇਂ ਆ ਕੇ ਮੁੱਖ ਹੈਲਮਟ ਜਿਹਾ ਵੀ ਲਾਇਆ ਹੋਇਆ ਚਿਹਰੇ ਦੇ ਉੱਤੇ।
ਵਾਹ, ਇਹ ਤੋਂ ਬਿਨਾਂ ਹੋਰ ਵੀ ਕਈ ਚੀਜ਼ਾਂ ਹੈਗੀਆਂ। ਆਹ ਦੇ ਸਬਜ਼ੀ, ਆਹ ਜਿਹੜਾ ਸਬਜ਼ੀ ਆ ਚੁਕੰਦਰ ਚਕੁੰਦਰ ਰੱਖੀ ਬੈਠੇ ਆ, ਇਹ ਆਪਦੇ ਦੇ ਖੇਤਾਂ ਚੋਂ ਲਿਆ ਕੇ। ਆਹ ਤੋਰੀਆਂ ਜੀਆਂ ਹੋਈਆਂ, ਆਹ ਆੜੂ ਹੋ ਗਏ ਹੈ। ਇਹ ਸਾਰੇ ਕਿਸਾਨ ਆ। ਬੀਟਸ ਰੂਟਸ, ਪਾਲਕ ਪੂਲਕ, ਕਈ ਕੁਛ ਰੱਖਿਆ ਹੋਇਆ ਇਹਨਾਂ ਦਾ ਵੀ, ਅੱਡ ਸਟਾਲਾਂ ਲਾਈਆਂ ਹੋਈਆਂ। ਬੀਚ ਲੈਂਡ ਕਹਿੰਦੇ ਆ ਇਹਨੂੰ। kelowna ਦੇ ਕੋਲੇ ਆ ਗਿਆ। ਹਾ ਹਾ ਹਾ, ਕਿੰਨੀ ਠੰਡੀ ਹਵਾ ਆਈ ਤੇ ਖੂਬਸੂਰਤੀ ਵੀ ਕਿੰਨੀ ਆ। ਆ ਇੱਧਰ ਆ ਝੀਲ ਹੈਗੀ ਆ, ਲੋਕ ਆਨੰਦ ਮਾਣਦੇ ਆ। ਇਸ ਵਕਤ ਦੁਪਹਿਰ ਦਾ ਵੇਲਾ ਵਾ, ਸ਼ਾਮੀ ਵੀ ਬੈਠੇ ਆ ਲੋਕ। ਤੇ ਬੋਟਸ ਮਿਲ ਜਾਂਦੀਆਂ ਰੈਂਟ ਤੇ ਉਹ ਇਹੋ ਜਿਹੀਆਂ, ਤੇ ਜਿੱਧਰ ਮਰਜ਼ੀ ਤੁਸੀਂ ਆ ਜਾ ਸਕਦੇ ਹੋ। ਤੇ ਬਹੁਤ ਖੂਬਸੂਰਤ ਨਜ਼ਾਰਾ। ਵਾਹ, ਦਰਖਤ ਰੁੱਖ ਤਾਂ ਬਹੁਤ ਪਿਆਰੇ ਆ। ਆਜੋ ਅਗਲੇ ਪਾਸੇ ਹੋਰ ਚੱਲ ਕੇ ਦੇਖੀਏ। ਫਲਾਂ ਸਬਜ਼ੀਆਂ ਵਾਲੀਆਂ ਦੁਕਾਨਾਂ ਬਹੁਤ ਆ, ਜਿਹੜੇ ਕਿਸਾਨ ਉਹ ਆਪਦੀਆਂ ਦੀਆਂ ਲੈ ਕੇ ਆਏ ਆ। ਜਿਵੇਂ ਆਹ ਦੇ ਆ ਫਰੈਸ਼ ਪ੍ਰੋਡਿਊਸ, ਮਟਰ ਮੁਟਰ ਪੈਕ ਕਰਕੇ ਰੱਖੇ ਆ। ਤੇ ਆਹ ਦੇਖ ਸਕਦੇ ਹੋ ਮਟਰ ਮੁਟਰ, ਪੂਰੀਆਂ ਗਾਜਰਾਂ ਗੁਜਰਾਂ, ਸਬਜ਼ੀਆਂ ਸੁਬਜ਼ੀਆਂ ਰੱਖੀ ਬੈਠਾ ਵਾ। ਆ ਉਹ ਸ਼ਹਿਦ ਸ਼ੂਦ, ਜਿਹੜੀਆਂ ਸ਼ਹਿਦ ਸ਼ੂਦ ਵਾਲਾ ਸਿਸਟਮ ਆ ਸਾਰਾ। ਆ ਚੈਰੀ ਹੋ ਗਈ, ਆਹ ਪਤਾ ਨਹੀਂ ਕੀ ਹੋ ਗਿਆ। ਅੱਡ ਅੱਡ ਤਰ੍ਹਾਂ ਦੇ ਫਰੂਟਸ ਰੱਖੇ ਆ। How you? Yeah, ਲੈ harvesting best bank harvest golden fruit punch. ਲੈ ਹਾਂਜੀ, ਸ਼ਹਿਦ ਸ਼ੂਦ ਰੱਖੇ ਹੋਏ ਆ, ਕਮਾਲ। Thank you bro, thank you, thank you.
ਲਓ ਜੀ, ਫਿਰ ਤੁਰਦੇ ਫਿਰਦੇ ਪਹੁੰਚ ਗਏ ਬਾਈ ਲਖਵਿੰਦਰ ਦੇ ਫਾਰਮ ਤੇ। ਗੋ ਗੋਜ਼ ਫਰੂਟ, ਹਾਈਵੇ ਨੰਬਰ 3 ਤੇ ਆਪਣੇ ਪੰਜਾਬੀਆਂ ਦਾ ਫਾਰਮ ਆ ਕਾਸਟਨ ਦੇ ਵਿੱਚ। ਤਾਂ ਇੱਥੇ ਵੀ ਤੁਸੀਂ ਵੀ ਗੇੜਾ ਮਾਰਿਓ ਤੇ ਲਾਜ਼ਮੀ। ਅਸੀਂ ਇੱਥੋਂ ਫਿਰ ਚੈਰੀਆਂ ਚੂਰੀਆਂ ਖਰੀਦੀਆਂ ਤੇ ਇੱਕ ਆਹ ਕੀ ਸੀ, ਖੁਰਮਾਨੀ ਵਗੈਰਾ ਖਰੀਦੀ। ਆਹ ਤੁਸੀਂ ਐਡਰੈਸ ਨੋਟ ਕਰ ਲਿਓ, ਬਾਈ ਦਾ ਨੰਬਰ ਵੀ ਆ ਤੇ ਕਾਲ ਵੀ ਕਰ ਲਿਓ। ਤੇ ਫਰੂਟ ਸਾਰੇ ਬਾਈ ਦੇ ਘਰ ਦੇ ਹੀ ਆ, ਘਰੇ ਫਾਰਮ ਦੇ ਵਿੱਚ ਇਹਨਾਂ ਲਾਏ ਕੇ ਰੱਖੇ ਆ। ਤੇ ਉੱਥੋਂ ਫਿਰ ਅਸੀਂ ਵੀ ਖਰੀਦਦਾਰੀ ਕੀਤੀ ਤੇ ਬਹੁਤ ਚੰਗਾ ਲੱਗਿਆ ਮਾਹੌਲ ਤੇ ਚਾਹ ਪਾਣੀ ਪੀਤਾ ਤੇ ਪੂਰਾ ਬਾਈ ਨੇ ਚਾਅ ਕੀਤਾ।
ਝੀਲ ਦੇ ਕਿਨਾਰੇ ਆ ਦੇਖੋ ਕਿੰਨਾ ਖੂਬਸੂਰਤ ਹੋਟਲ ਬਣਿਆ। ਐਂ ਲੱਗਦਾ ਨਾ ਜਿਵੇਂ ਮਿੱਟੀ ਦਾ ਗਾਰੇ ਦਾ ਬਣਾਇਆ ਹੁੰਦਾ ਵਾ, ਉਵੇਂ ਹੀ ਸਤੀਰ ਜੇ ਬਾਹਰ ਕੱਢੇ ਹੋਏ ਆ। ਦੇਖਿਓ ਕਿੰਨੀ ਖੂਬਸੂਰਤੀ ਆ। ਲੈ ਇਹ ਵੀ ਰਾਹ ਦੇ ਵਿੱਚ ਹੀ ਸਾਨੂੰ ਆ ਗਿਆ। ਪਹਾੜ ਚਾਰੇ ਪਾਸੇ ਤੇ ਕਾਫੀ ਖੂਬਸੂਰਤ ਆ।
ਆ ਵੀ ਇਹਨਾਂ ਦਾ ਬਣਾਇਆ ਹੋਇਆ ਵਾ, ਇਹਨਾਂ ਦਾ ਸੋਹਣਾ ਵਾ ਮਾਹੌਲ। ਉਹ ਕਿੱਥੇ ਘਰ ਪਾਈ ਬੈਠੇ ਆ ਓਏ। ਤੇ ਆਹ ਸੋਹਣਾ ਬਹੁਤ ਆ ਵੀ, ਕਮਾਲ, ਪੁਰਾਣੇ ਹਿਸਾਬ ਜਿਹੇ ਦਾ ਬਣਾਇਆ ਹੋਇਆ ਇਹਨਾਂ ਦਾ, ਝੀਲ ਦੇ ਕਿਨਾਰੇ।
ਲਓ ਜੀ, ਫਿਰ BC ਦੇ ਵਿੱਚ kelowna, pinticton, osoyoos, Oliver ਘੁੰਮਦੇ ਘੁਮਾਉਂਦੇ ਫਿਰ ਅਸੀਂ ਆਖਰ ਤੇ ਪਹੁੰਚ ਗਏ ਹਾਂ ਸਿਕਾਮੂਜ਼ ਦੇ ਵਿੱਚ। ਇਹ ਕੈਲਗਰੀ ਤੇ ਸਰੀ ਦੇ ਵਿਚਕਾਰ ਥਾਂ ਪੈਂਦਾ ਵਾ ਸਿਕਾਮੂਜ਼। ਤਾਂ ਉੱਥੇ ਆ ਕੇ ਤੁਸੀਂ ਵੀ ਰਹਿ ਸਕਦੇ ਹੋ। ਪੈਰਾਡਾਈਜ਼ ਰਿਜ਼ੋਰਟ ਬਣਿਆ ਵਾ ਬਹੁਤ ਸੋਹਣਾ, ਵਾਦੀਆਂ ਦੇ ਵਿੱਚ ਖੂਬਸੂਰਤ ਮਾਹੌਲ ਮਿਲੂਗਾ, ਸਵਿਮਿੰਗ ਪੂਲ ਮਿਲੂਗਾ, ਤਾਂ ਤੁਸੀਂ ਰਹਿ ਸਕਦੇ ਹੋ। ਬਹੁਤ ਰੇਟ ਵੀ ਇਹਨਾਂ ਦਾ ਬਹੁਤ ਜੈਨੂਅਨ ਆ ਤੇ ਬਹੁਤ ਘੱਟ ਆ ਆਪਣੇ ਪੰਜਾਬੀਆਂ ਦਾ ਇੱਥੇ ਬਣਾਇਆ ਹੋਇਆ ਵਾ, ਮੋਟਲ ਵੀ ਕਹਿ ਦਿੰਦੇ ਆ ਇਹਨੂੰ। ਤੇ ਨੇੜੇ ਤੇੜੇ ਵੀ ਘੁੰਮਣ ਨੂੰ ਝਰਨੇ, ਹੋਰ ਬਹੁਤ ਕੁਛ ਆ। ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ।